ਵੇਚਣੀ ਕਿੰਨੇ ਦੀ ਹੈ ਯਾਰ?
ਮੈਂ ਤਾਂ ਕਹਿੰਦਾ ਤੈਨੂੰ ਸਿੱਧੀ ਗੱਲ, ਵੇਖੀ ਦੀ ਲੈ ਜਾ।
ਦੂਰ ਆ ਯਾਰ।
ਯਾਰ ਬਾਈ ਯਾਰ ਦੱਸ।
ਕਿੰਨੇ ਕਿੰਨੇ ਚਿਰ ਹੋਇਆ ਸੂਈ ਨੂੰ?
ਵੱਛੀ ਹੈ। ਅੱਜ 8 ਸੂਈ ਹੈ, 15 ਕਿਲੋ ਦੁੱਧ ਹੁਣ ਤਿਆਰ ਹੈ। ਹੋਇਆਗਾ, ਹਜੇ ਤਾਂ ਮੈਲਾ ਵੀ ਨਹੀਂ ਸਿੱਟਿਆ ਭਰਾਵਾ।
ਇਹ ਤਾਂ ਐਂ ਲੈ ਦੇ ਭਾਈ।
ਕਿਵੇਂ? ਉਹ ਜਾ ਯਾਰ ਬਾਈ ਯਾਰ, ਮੇਰੀ ਗੱਲ ਸੁਣ ਲੈ, ਐਂ ਤਾਂ ਕਹਿ ਗਏ ਬਾਈ, ਹੋਰ ਦੱਸ ਦਿੱਤੀ ਨਹੀਂ।
ਠੀਕ ਆ ਬਾਈ।
ਕੀ ਫਾਇਦਾ ਐਵੇਂ ਬਾਈ ਯਾਰ।
ਲਓ ਭਾਈ, ਐਂ ਤਾਂ ਕਹਿੰਦਾ ਕਹਿ ਗਏ ਆ।
ਕਹਿ ਗਏ ਨੇ।
ਹਾਂ।
ਉਹ ਸਾਬੀ ਦੇ ਪੁੱਛ।
ਫੋਟੋ ਚੰਗੀ ਵਧੀਆ ਹੋਣੀ ਚਾਹੀਦੀ ਹੈ।
ਆਉਂਦੀ ਹੈ ਜੀ ਬਾਈ।
ਅੱਛਾ।
ਆਓ ਖੜਾ।
ਤਾਂ ਨਹੀਂ।
ਵੇਚਣੀ ਕਿੰਨੇ ਦੀ ਐ? ਇੱਧਰ ਆ ਯਾਰ, ਇੱਥੇ ਬੰਦੇ ਚੰਗੇ ਹੈ ਨਹੀਂ। ਉਹ ਤੇਰਾ ਨਾਂ ਨਹੀਂ ਲਿਆ। ਨਹੀਂ ਤੂੰ ਨਹੀਂ, ਕੱਲਾ ਹੀ ਹੈ, ਕੱਲਾ ਹੀ ਵਾਧੂ ਹੈ, ਦਹਾਂ ਹੈ।
ਕਹਿ ਮੈਂ ਉਹਨੂੰ, ਮੈਂ ਉੱਥੇ ਲਾ ਦਾਂਗੇ ਸਿੱਧੀ।
ਬਸ ਠੀਕ ਹੈ ਬਈ, ਉਹਨੇ ਆਈ ਭਰਾ ਉਰਿਆ।
ਇੱਧਰ ਹੋਇਆ ਭਰਾ ਮਾੜਾ ਯਾਰ, ਚਾਹ।
ਗਰਮ ਤਾਂ ਨਹੀਂ?
ਚਾਹ ਤਾਂ ਗਰਮੀ ਆ, ਚਾਹ ਪੀ ਲਾ।
ਨਹੀਂ, ਗਾਂ ਤਾਂ ਨਹੀਂ ਗਰਮ?
ਨਾ ਨਾ, ਦੇਖ ਲੈ ਪਹਿਲਾਂ।
ਵੇਚਣੀ ਕਿੰਨੇ ਦੀ ਆ ਬਈ ਯਾਰ?
ਵੇਚਣ ਤੈਨੂੰ ਦੱਸਤਾ ਵੀ 55,000 ਦੀ ਦੇ ਦੇ।
ਉਹ ਨਹੀਂ ਯਾਰ ਮੁੰਡਿਆ ਬਈ, ਵੇਚਣੀ ਤੇ ਭਲਾ ਯਾਰ ਲੇਵਾ ਟੁੱਟਵੇਂ ਯਾਰ ਤੱਕ।
ਇਹਦਾ ਤਾਂ ਬਾਈ ਸਾਰਾ ਕੁਝ ਮਾੜਾ, ਕਿਉਂ ਫਿਰ ਲੈਣਾ ਕੀ, ਇਹ ਚ ਕੀ ਸ਼ੱਕ ਆ?
ਬਿਲਕੁਲ ਬਾਈ।
ਹਾਂ ਬਸ ਫਿਰ।
ਵੇਚਣ ਵਾਲਾ ਨਾ ਮਾੜਾ ਹੋਵੇ ਤੇ ਖਰੀਦਣ ਵਾਲਾ ਨਾ ਮਾੜਾ ਹੋਵੇ।
ਬਸ ਵੇਚਣ ਵਾਲਾ ਤੈਨੂੰ ਦੱਸਤਾ। ਬਸ।
ਪਸ਼ੂ ਤਾਂ ਅਸੀਂ ਸੌ ਕੁਛ ਕਹਿੰਦੇ ਹੁੰਦੇ ਆ, ਕਿਉਂ ਬਈ?
ਹਾਂ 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 ਹਾਂ।
ਹਾਂ, ਵੇਚਣ ਵਾਲਾ ਤੇ ਖਰੀਦਣ ਵਾਲਾ ਨਾ ਮਾੜੇ ਹੋਣ, ਪਸ਼ੂ ਤਾਂ ਜਿਹੋ ਜਿਹਾ ਮਰਜ਼ੀ ਹੋਵੇ ਉਹੀ ਚੱਲ ਯਾਰ।
ਬਸ ਤੈਨੂੰ ਦੱਸਤਾ ਕੋਈ ਨੀ। ਤੇਰੇ ਸਾਹਮਣੇ ਆ ਬਾਈ ਆ ਖੜਾ।
ਕਿੰਨੇ ਦੀ ਵੇਚਣੀ ਹੈ ਵੱਡੇ ਬਾਈ ਯਾਰ?
ਬਾਈ ਦੱਸਤਾ ਤੈਨੂੰ ਯਾਰ, ਹੁਣ ਐਵੇਂ ਕਿਉਂ ਐਵੇਂ ਜਾਇਜ਼ ਜਮਾ ਨਹੀਂ।
ਜਾਇਜ਼ ਕਿੰਨੇ ਦੀ? ਹਜ਼ਾਰ ਦਲਾਲੀ ਹੈ, ਨਗਦ ਰੁਪਈਏ ਦਾ ਰਿਸ਼ਤੇਦਾਰੀ ਕੋਈ ਨਹੀਂ। ਗੂਗਲ ਪੇ ਕਰਾ ਸਕਦਾ ਤਾਂ ਉਹ ਕਰ ਦਿਆਂਗੇ ਜੀ ਸਕੈਨਰ ਤੇ।
ਨਾ ਨਾ, ਕੁਛ ਨਹੀਂ ਕਰਾਉਣਾ।
ਜਮਾ ਕੈਸ਼ ਭਾਲਦਾ?
ਹਾਂ, ਮੇਰੇ ਕੋਲ ਮੋਬਾਈਲ ਹੀ ਨਹੀਂ ਗੂਗਲ ਪੇ ਵਾਲਾ ਮੇਰਾ ਕੋਲ।
ਚਲ ਉਹ ਵੀ ਤੇਰਾ। ਚੱਲ ਨਾ ਕੈਸ਼ ਦੇ ਦਿਆਂਗੇ। ਕਿੰਨੇ ਦੀ? ਐਂਡ ਬਾਈ ਬਣ ਕੇ।
ਦੱਸਤਾ ਬਾਈ ਤੈਨੂੰ, ਤੂੰ ਦੱਸ ਦੇ ਬਕੇ ਐਂਡ ਯਾਰ ਬਾਈ ਲੋਕ।
ਮੈਂ ਨਾ 30 ਦੀ ਲੈ, 30 ਦੀ ਲੈ ਜਾਣਾ ਫਿਰ।
ਕੋਈ ਨਹੀਂ, ਰਾਏ ਬਣ ਕੇ ਦੱਸ ਦੂੰਗਾ ਮੈਂ।
ਬਣਾਓ ਯਾਰ ਐ।
ਫੋਨ ਨੰਬਰ ਦੇ ਦੇ ਤੇਰਾ, ਤੈਨੂੰ ਫੋਨ ਕਰ ਦੂੰ ਅਸੀਂ।
ਕਿੰਨੇ ਦਾ ਫਿਰ, ਕਿਵੇਂ ਨਿਬੜਦਾ ਕੰਮ?
ਤੈਨੂੰ ਦੱਸਤਾ 55,000 ਦੇ ਦੂੰ।
ਕੋਈ ਐਂਡ ਵਾਲੀ ਗੱਲ, ਹਿਸਾਬ ਦੀ ਗੱਲ ਕਰੇਂਗਾ ਤਾਂ ਕੋਈ ਨੇੜੇ ਅਸੀਂ ਵੀ ਲਾਵਾਂਗੇ।
ਤੂੰ 1000 ਖੰਡ ਘੱਟ ਦੇ ਦੀ ਫਿਰ।
ਮੈਥੋਂ 1000 ਹੋਰ ਲੈ ਲਈ ਆ।
ਨਹੀਂ ਨਹੀਂ
ਕਿੰਨੇ ਦੀ? ਬੋਲ ਬੋਲ ਕੇ ਨਿਬੇੜ ਦੇ।
ਨਹੀਂ ਵੀਰੇ, ਤੇਰੇ ਨਾਲ ਆਪਾਂ ਸੌਦਾ ਨਹੀਂ ਰਲਣਾ, ਤੂੰ ਬਹੁਤ ਦੂਰ ਆ।
ਕਿਵੇਂ ਹੋਊ ਯਾਰ, ਸੌਦਾ ਤਾਂ ਕਰਨਾ ਪੈਣਾ ਹੁਣ, ਇਹ ਤਾਂ ਵੇਚਣਾ ਹੈ, ਸੌਦਾ ਕਰਨਾ ਪਊ, 100 ਕੁਛ ਕਹਾਂਗੇ ਇਸ ਤਾਂ।
ਉਹ ਤੇਰਾ ਪਤਾ।
ਉਹ ਜਾ ਉੱਥੇ 10 ਰੁਪਏ ਦਾ ਬਿਸਕੁਟ ਹੀ ਗਾਲ ਲਿਆ।
ਕੋਈ ਨਹੀਂ, ਬਿਸਕੁਟ ਤਾਂ ਗਲੀ ਜਾਂਦਾ, ਬਿਸਕੁਟ ਕਿੱਧਰ ਜਾਂਦਾ।
ਬੋਲੀ ਕਰ।
52,000 ਦੀ ਤੇਰੇ ਵਾਸਤੇ ਬਸ।
35,000 ਦੀ ਲੈ।
ਨਹੀਂ ਕੋਈ
ਗਲਤ ਨਹੀਂ ਕਿਹਾ ਬਾਈ ਯਾਰ ਹੁਣ ਤਾਂ।
ਨਹੀਂ, ਕੋਈ ਨਹੀਂ ਵੀਰੇ ਯਾਰ, ਮੈਂ ਕਿਹੜਾ ਤੇਰੇ ਛੱਡਣ ਜਾਣਾ ਫੇਰ।
ਕਿੰਨੇ ਦੀ? ਨਹੀਂ ਯਾਰ ਛੱਡਣ ਦਾ ਕੋਈ ਨਹੀਂ ਆਂਦਾ ਨਾ, ਤੂੰ ਹੱਥ ਨੇ ਛੱਡ ਕੇ ਜਾਵੇਂ, ਵਿਕੇ ਨਾ ਵਿਕੇ ਉਹਦੇ ਘਰੇ ਲਿਜਾਣਾ ਪਸ਼ੂ ਆਪਦਾ ਧਨ ਹੈ।
ਮੈਂ ਤੈਨੂੰ ਵੀਰੇ ਮੈਂ ਅਖੀਰ ਦੱਸਤਾ, ਜੇ ਤਾਂ ਤੇਰੇ ਪਊਦੀ ਆ ਲੈ ਜਾ, ਨਹੀਂ ਪਊਦੀ ਤੂੰ ਹੋਰ ਦੇਖ ਲੈ ਬਾਈ।
ਹਾਂ
160 ਦਾ ਮੇਲਾ ਇੱਥੇ ਹੋਰ ਗਾਂਆਂ ਵਾਧੂ ਖੜੀਆਂ।
ਬਿਲਕੁਲ ਬਾਈ, ਐਂ ਕਦੋਂ ਕਹਿੰਦੇ ਆ, ਮੰਨ ਲਾ ਅਸੀਂ ਇਹ ਵੀ ਲੈ ਲਾਂਗੇ ਫਿਰ ਵੀ ਸਾਡੀਆਂ ਤਾਂ ਪੂਰੀਆਂ ਹੁੰਦੀਆਂ, ਇਹ ਤਾਂ ਹੋਰ 5-7 ਹੋਰ ਵੀ ਲੈਣੀਆਂ।
ਹਾਂ ਹਾਂ ਹਾਂ, 10 ਲੈ 50 ਲੈ ਬਸ ਤੈਨੂੰ ਦੱਸਤਾ ਮੈਂ ਤਾਂ ਬੋਲਤਾ
ਹਾਂ ਬੋਲੀ ਬੋਲੀ ਕਿੰਨੇ ਦੀ ਬਾਈ? 35 ਦੀ ਕਹਿ ਤੈਨੂੰ ਫੜ ਕੇ ਲੈ ਜਾਣਾ।
ਨਹੀਂ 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 ਬਾਈ, ਕੋਈ ਚੱਕਰ ਤੈਨੂੰ ਦੱਸਤਾ ਵੀਰੇ ਯਾਰ, ਬਾਰੀ ਬਾਰੀ ਭਕਾਉਣ ਤੈਨੂੰ, ਮੈਂ ਕਿਹੜਾ ਵਪਾਰੀ ਬੰਦਾ
ਕਿੰਨੇ ਦੀ ਬੋਲ? ਲੈ ਭਾਈ ਕਿੰਨੇ ਲੈ ਲਈਏ? ਕਹਿ ਤਾ ਆ ਉੱਤੇ ਆਂਦਾ
ਕਰ ਲਾ 40 ਦੇ ਅੰਦਰ ਜੋ ਹੁੰਦੀ।
ਬਾਈ, ਹੋਰ ਕੋਈ 1500 ਦੀ ਘਾਟਾ ਕੱਢ ਦਿੰਦੇ ਆ।
ਨਹੀਂ ਵੀਰੇ, ਕੋਈ ਚੱਕਰ ਹੈ ਨਹੀਂ ਹੁੰਦੀ।
ਸ਼ੇਪ ਤੇ ਹੁੰਦੀ ਹੈ, 36 ਦੀ ਹੁੰਦੀ ਹੈ। ਕਿੰਨੇ ਦੀ ਹੋਊ ਫਿਰ?
ਤੈਨੂੰ ਦੱਸਤਾ ਵੀਰੇ ਯਾਰ, ਬਾਰੀ ਬਾਰੀ ਯਾਰ ਤੈਨੂੰ ਦੱਸਤਾ ਭਰਾ, ਤੂੰ ਤਾਂ ਮੈਨੂੰ 52,000 ਦੀ ਬਸ।
ਉਹ ਕਿੰਨੇ ਦੀ ਵੱਡੇ ਭਾਈ ਯਾਰ? ਉਹ ਕਿੰਨੇ ਦੀ? ਇਹਦਾ ਬਾਈ ਉਹ ਤਾਂ ਸੁਣ ਲਿਆ ਤੇਰਾ, ਜਿੰਨਾ ਚਿਰ ਤੇਰੇ ਕੋਲ ਗਾਂ ਉਹਨਾਂ ਚਿਰ ਤਾਂ ਅਸੀਂ ਐਂ ਖਲ ਖਾਵਾਂਗੇ। ਮੈਂ ਨਹੀਂ ਹੋਰ ਆਜੂ ਮੇਰਾ ਭਾਈ, ਕੋਈ ਹੋਰ ਆਜੂ, ਕੋਈ ਹੋਰ ਆਜੂ, ਕਿਉਂਕਿ ਉਹਨਾਂ ਚਿਰ ਤਾਂ ਤੇਰੇ ਅਸੀਂ ਖਲ ਖਾਵਾਂਗੇ।
ਕੋਈ ਨਹੀਂ ਫਿਰ, ਕੋਈ ਨਹੀਂ ਫਿਰ, ਕੋਈ
ਉਹ ਐਂ ਤਾਂ ਵੀ ਇੰਨੇ ਦੀ ਵੇਚਣੀ ਹੈ, ਵੇਚਣੀ ਵੱਡੇ ਭਰਾ ਕਿੰਨੇ ਦੀ ਯਾਰ?
ਤੈਨੂੰ ਮੈਂ ਤਾਂ ਦੱਸਤਾ ਫਿਰ ਵੀਰੇ, ਦੱਸਤਾ ਤੈਨੂੰ ਯਾਰ।
ਉਹ ਨਵੇੜ ਯਾਰ ਗੱਲ ਨੂੰ, ਐ ਸਮਾਨ ਸੌਦੇ ਹੁੰਦੇ ਕਿਤੇ।
ਉਹ ਯਾਰ ਲੈ ਅੱਗੇ ਜ਼ਮਾਨਾ ਤੂੰ 36 ਤੇ ਆ, ਮੈਂ 52 ਤੇ, ਆਪਣਾ ਸੌਦਾ ਹੀ ਨਹੀਂ ਰਲਦਾ ਪਹਿਲੀ ਗੱਲ।
ਕਿੰਨੇ ਦੀ? ਬੋਲੀ ਬੋਲੀ। 36 ਦੀ ਲੈ ਜਾਂਦੇ ਆ।
ਨਹੀਂ ਨਹੀਂ
ਕਿੰਨੇ ਦੀ ਹੋਰ ਰਾਹ ਪਾਏਗਾ?
ਨਹੀਂ ਰਾਹ ਮੈਂ ਤਾਂ ਤੈਨੂੰ ਪਾਤਾ ਭਰਾਵਾ, ਕੋਈ ਮੈਨੂੰ ਇਹ ਤੇ ਉਹ ਨਹੀਂਗਾ, ਕੋਈ ਮੈਂ ਲਈ ਨਹੀਂ, ਕੋਈ ਮੈਨੂੰ ਟੁੱਟਣ, ਮੇਰੀ ਤਾਂ ਘਰ ਜੰਮਾ ਨਹੀਂ ਆਦਾ ਦੁੱਧ ਪੀ ਲਾ।
ਕਿੰਨੇ ਦਾ? ਬੋਲ ਬੋਲ ਕਿੰਨੇ ਦੀ, ਕਿੰਨੇ ਦਾ ਰਾਹ?
ਮੇਰੇ ਕੋਲ ਤਾਂ ਗੱਲਾਂ ਦੋ ਹੀ ਆ, ਪੰਜਾਬੀ ਬੰਦਾ ਨਾ ਮੈਂ ਗਲਤ ਗੱਲ ਕਰਾਂ ਨਾ ਮੈਂ ਉਹ ਕਰਾਂ।
ਬਾਈ ਜ਼ਰੂਰ ਮੈਂ ਨਾ ਜਿਹੜੇ ਛੱਡ ਕੇ ਕੋਈ ਨਹੀਂ ਆਂਦਾ ਵੱਡੇ ਭਰਾਵਾ, ਮੈਂ ਤੈਨੂੰ ਪਹਿਲਾਂ ਹੋਣੀ ਕਿੰਨੇ ਦੀ ਹੈ?
ਬਸ ਹੋਣੀ ਇੰਨੇ ਦੀ ਹੈ ਜੇ ਹੋਣੀ ਹੈ।
2.40 ਦੀ ਕਰਦੇ ਆ। ਕਿੰਨੇ ਦੀ?
ਮੈਂ ਤੈਨੂੰ ਦੱਸਤਾ ਵੀਰੇ 52,000 ਦੀ ਤੈਨੂੰ ਐਂਡ ਦੱਸਤਾ, ਜੇ ਤਾਂ ਲੈਣੀ ਹੈ ਤਾਂ ਹਾਂ ਨਾ, ਨਹੀਂ ਤੇਰੀ ਮਰਜ਼ੀ ਹੈ।
ਕਿੰਨੇ ਦੀ ਐਂਡ? 1.40 ਦੀ ਕਰਦੇ ਆ
ਨਹੀਂ ਮੈਂ ਕਿਹਾ ਤੂੰ ਐਵੇਂ ਯਾਰ ਵਪਾਰੀਆਂ ਵਾਲੀਆਂ ਗੱਲਾਂ ਕਰੀ ਨੇ, ਮੈਂ ਤੇ ਨਾ ਵਪਾਰ ਬਸ ਫਿਰ ਉਹ 150 ਜੋ ਆਪਣਾ ਸੌਦਾ ਹੀ ਰਲਦਾ, ਮੈਂ ਤੈਨੂੰ ਆਖਿਆ।
ਬਾਈ। ਹੋਰ ਅਸੀਂ ਤਾਂ ਵਪਾਰੀਆਂ ਵਾਲੀ ਗੱਲਾਂ ਕਰਾਂਗੇ, ਹੋਰ ਅਸੀਂ ਕਿਉਂ ਕਰਾਂਗੇ? ਕਿਉਂ ਬਈ? ਬਈ ਐ ਨਾ ਮਿਹਨਤ ਕਰਦਾ ਸਾਡਾ ਹੱਕ ਹੈ, ਰਲੇ ਨਾਲ ਰਲੇ ਉਹ ਤੇਰੀ ਜੀ ਹੈ।
ਉਹ ਰਲਾਉਣਾ ਪੈਂਦਾ।
ਕਿਉਂ ਬਈ?
ਨਹੀਂ ਨਹੀਂ
ਕੋਈ ਬੰਦਾ ਕਹਿੰਦਾ ਵੀ ਘਰੇ ਬੈਠੇ ਜਾਂ ਬਿਨਾਂ ਥਾਲ 'ਚ ਰੋਟੀ ਪਈ ਤੋਂ ਤੋੜੇ ਤੋਂ ਬਿਨਾਂ ਪਈ ਕਿਤੇ ਉੱਠ ਕੇ ਬੁਰਕੀ ਮੂੰਹ 'ਚ?
ਨਹੀਂ ਪੈਂਦਾ, ਨਹੀਂ ਪੈਂਦਾ, ਪਰ ਆਪਣੇ ਰੋਟੀ ਖਾਣ ਵਾਲਾ ਭੁੱਖ ਹੀ ਨਹੀਂ ਆਪਾਂ ਨੂੰ ਦੋਨਾਂ ਨੂੰ, ਮੈਂ ਤੈਨੂੰ ਸਹੀ ਗੱਲ ਦੱਸ ਦਿੰਦਾ।
ਵੀਰਾ ਭੁੱਖ ਤਾਂ ਆਪੇ ਲੱਗੀ ਹੁੰਦੀ ਟਾਈਮ ਨਾਲ। ਹਾਂ ਭੁੱਖ ਤਾਂ ਆਪੇ ਲੱਗੀ ਹੁੰਦੀ ਟਾਈਮ ਨਾਲ, ਟਾਈਮ ਨਾਲ ਆਪੇ ਭੁੱਖ ਲੱਗੀ ਹੁੰਦੀ ਹੈ।
ਹਾਂ ਹਾਂ, ਫਿਰ ਟਾਈਮ ਨਾਲ ਲੱਗਿਆ ਇਹ ਤੇਰੀ ਗੱਲ ਲੱਖ ਰੁਪਏ ਦੀ, ਮੈਂ ਤੇਰੇ ਨਾਲ ਸਹੀ ਆ। ਹਾਂ ਨਹੀਂ ਵੀਰੇ,
ਠੀਕ ਹੈ ਫਿਰ, ਗਲਤ ਨਹੀਂ ਹੈ। 1.40 ਦੀ ਕਰ ਦਿੰਦਾ।
ਨਹੀਂ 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 ਮੈਂ ਤੈਨੂੰ ਦੱਸਤਾ,
ਕਿੰਨੇ ਦੀ? ਕਿੰਨੇ?
ਦਸਾਂ ਤੈਨੂੰ ਦੱਸਤਾ ਕਿ ਤੂੰ ਹਾਂ ਬਾਈ ਇਹਦਾ 60,000 ਰੁਪਈਆ ਬਾਈ।
ਬੈਠ ਦਾ ਕੀ ਪਾਇਆ ਸੂਆ
ਸੂਏ ਤਾਂ ਸੂਗੀ ਬਾਈ ਯਾਰ,
ਉਹ ਨਹੀਂ, ਪਹਿਲਾ ਸੂਆ ਕਿ ਦੂਜਾ?
ਦੰਦਾਂ ਦੀ ਕਿਵੇਂ
ਉਹ ਪੱਟ ਕੇ ਪਹਿਲੇ ਹੀ ਸੂਗੀ ਉਹਨੂੰ।
ਤੂੰ ਤਾਂ ਅਸੀਂ ਕਾਰੋਬਾਰੀ ਬੰਦਾ, ਚਾਹ ਚੱਕੀ ਬੈਠਾ ਪੁੱਛਦਾ ਵੀ ਤੈਨੂੰ ਦੰਦਾਂ ਨਾ ਬਸ ਮੈਂ ਹੀ ਨਹੀਂ ਪੜਦਾ ਹੈਗਾ ਤੈਨੂੰ, ਤੇਥੋਂ ਕੀ ਭੁੱਲੇਗਾ ਯਾਰ।
ਚਾਹ ਪੀ ਲਾ, ਦੰਦਾਂ ਦੀ ਤੂੰ ਪੱਟ ਕੇ ਦੇਖ ਲੈ ਭਰਾਵਾ, ਤੇ ਹੁਣ ਤੈਨੂੰ ਦਿਸੀ ਜਾਂਦਾ ਯਾਰ ਬਾਈ ਯਾਰ। ਨਹੀਂ ਮੈਨੂੰ ਇੰਨਾ ਭਰਾਵਾ ਨੌਲੇਜ ਨਹੀਂ ਹੈ, ਮੈਂ ਤੈਨੂੰ ਝੂਠ ਮਾਰਾਂ ਵੀ ਮੈਂ ਤੈਨੂੰ ਦੰਦਾਂ ਦੀ ਤੂੰ ਪੱਟ ਕੇ ਦੇ।
ਮੈਨੂੰ ਤਰਵਾਈ ਮੜੀ ਤਰਵਾਈ ਝੂਠ ਤੇ ਯਾਰ ਸਾਡੇ ਕੋਈ ਗੱਲ ਨਹੀਂ।
ਇੱਕ ਮਿੰਟ ਤਰਵਾ ਨਾ, ਮੁੰਡਾ ਵੀ ਚਾਹ ਪੀ ਜਾਂਦਾ।
ਕਾਰੋਬਾਰੀ ਬੰਦੇ ਕੋਲ ਲੱਜਤ ਆਉਂਦੀ ਹੁੰਦੀ ਆ ਕੰਮ ਦੀ, ਤੂੰ ਮੈਨੂੰ ਗਾਹਾਂ ਹੋਰ ਕਰੀ ਜਾਂਦਾ ਕੁਛ।
ਹਾਂ ਠੀਕ ਹੈ ਜਿਵੇਂ
ਇੱਕ ਮਿੰਟ ਖੜ ਜਾ ਵੀਰੇ, ਚਾਹ ਪੀ ਲੈ, ਪੀਣੀ ਹੈ।
ਚਾਹ ਨਹੀਂ ਪੀਣੀ ਮੈਂ।
ਨਹੀਂ ਵੀਰੇ, ਮੈਨੂੰ ਇਹਦਾ ਹਿਸਾਬ ਕਿਤਾਬ ਹੀ ਨਹੀਂ, ਐਵੇਂ ਕਿਉਂ ਐਵੇਂ ਟੈਨਸ਼ਨ, ਐਵੇਂ ਤੂੰ ਮੇਰੀਆਂ ਉਂਗਲਾਂ ਨੱਪੀ ਹੋਈ, ਮੈਂ ਤੇਰੀ ਨੱਪੀ ਹੋਈ, ਫਾਇਦਾ ਨਹੀਂ।
ਪਰਲੀ ਬੈਠ ਆ ਕਾਲੀ।
ਕਿਹੜੀ? ਆਹਾ।
ਹਾਂ, ਮੁੱਲ
ਹਾਂ, ਆਪਣੀ। ਮੁੱਲ ਤਾਂ ਇੱਕ ਵੀ ਕਰਦਾ। ਵੇਚ ਦੋਵੇਂ ਵੇਚ ਦੇ।
ਬੋਲਾ ਕਰੀ ਜਾਂਦੇ ਯਾਰ। ਵੇਚਣੀ ਕਿੰਨੇ ਦੀ ਵੱਡੇ ਵੀਰੇ?
ਵੇਚਣੀ ਤਾਂ ਭਰਾਵਾ। ਓ ਦੀਪ ਓਏ,
ਬਾਹੋ ਵਾਲੇ ਦੀ ਆ ਕੰਜਰ ਦੀ?
ਦੀਪ ਦੀ ਆ। ਫੋਨ ਲਾ ਲਾ ਯਾਰ ਉਹਨੂੰ।
ਉਹ ਨਿਕਲ ਗਿਆ ਬਾਹਰ।
ਹੋ ਜਾਂਦਾ ਜਾਵੜਾ।
ਆਏਂ ਦੀ ਮਿਲਦੇ ਉਹਨੂੰ।
ਇਹਦੇ ਵਿੱਚੋਂ ਦਲਾਲੀ ਉਡੂ ਵੀ 2000।
ਨਾ 1000।
ਹਜ਼ਾਰ?
ਦਲਾਲੀ 1000।
ਯਾਰ, ਗੱਲ ਕਿਹੜੀ ਬੰਦੇ ਨੇ ਗੱਲ ਕਰ ਲਈ ਹਜ਼ਾਰ?
ਨਗਦ ਰੁਪਈਏ ਵੱਧ ਤੋਂ ਗੂਗਲ ਪੇ ਕਰਾਏ, ਕੋਈ ਉਧਾਰ ਸੁਧਾਰ ਨਹੀਂ।
ਨਗਦ ਉਧਾਰ ਨਹੀਂ, ਚੈੱਕ ਬੰਦਾ ਕਰਾਊਗਾ।
ਕਿਉਂ ਬਈ? ਚੈੱਕ ਤੇ ਗੱਲ ਸੁਣ, ਜੇ ਤਾਂ ਹੋਈ ਸਹੀ ਤਾਂ ਸਾਰੇ ਅਸੀਂ ਚੈੱਕ ਵਾਲੇ ਨੂੰ ਆਪੇ ਪੈਸੇ ਦੇਵਾਂਗੇ।
ਹਾਂ ਹਾਂਜੀ।
ਮੰਨ ਲਾ ਜੇ ਕੋਈ ਗਲਤ ਹੋਈ ਫਿਰ ਉਹ ਚੈੱਕ ਵਾਲੇ ਨੂੰ ਵੀ ਤੈਨੂੰ ਦੇਣੇ ਪੈਣਗੇ। ਕਿਉਂ ਬਈ?
ਹਾਂ,
ਨਾ ਨਾ, ਆਇਆ ਨੀ ਯਾਰ।
ਚੈੱਕ ਵਾਲਾ ਕੀ 1000 ਲਊ, 400 ਰੁਪਏ ਚੈੱਕ ਵਾਲਾ ਲਊ।
ਨਾ ਨਾ
ਕਿਵੇਂ
ਯਾਰ, ਅੱਠ ਵੀ ਗੱਬਾ ਦੱਸੀ ਦਿੰਦੇ ਆ, ਡਾਕਟਰਾਂ ਨੂੰ ਕਰਾ ਲਓ,
ਅਲਟਰਾਸਾਊਂਡ ਕਰਾ ਲਓ, ਸਿੱਧੇ ਹੋ ਜੂਗਾ। ਅਲਟਰਾਸਾਊਂਡ ਕਰਾ ਲਓ, ਚੈੱਕ ਜ਼ਰੂਰੀ ਬਾਂਹ ਪਾਉਣੀ ਇਹਦੇ।
ਯਾਰ? ਉਹ ਭਰਾਵਾ ਕੋਈ ਫਰਕ ਨਹੀਂ ਪੈਂਦਾ ਬਾਹਰ ਵਾਲੇ ਵੀ, ਜੇ ਤੈਨੂੰ ਕਹਿੰਦਾ ਸਹੀ ਹੋਈ ਤਾਂ ਸਾਡੀ ਹੈ।
ਪੂਰੀ ਬਾਂਹ ਕਰਾਉਣੀ ਆ।
ਕਿਉਂ ਬਈ? ਉਹ ਬੱਚੇ ਦਾ ਡਿੱਗਣ ਦਾ ਉਹਨੂੰ ਸਾਨੂੰ ਡਰ ਹੈ, ਤੁਹਾਨੂੰ ਕੋਈ ਡਰ ਨਹੀਂ
ਉਹਦਾ ਟੀਕਾ ਆਪੇ ਹੋਣਗੇ ਯਾਰ।
ਉਹਨੇ ਗੱਬ ਹੀ ਅੱਠ ਮਹੀਨੇ ਦੱਸੀ ਰਹਿ ਬਾਈ ਯਾਰ।
ਯਾਰ। ਉਹ ਜਦੋਂ ਤੂੰ ਕਿ ਤੁਸੀਂ ਇੱਕ ਡਾਕਟਰ ਹਾਂ ਕਹਿੰਦੇ ਵੀ ਆਹ ਗੱਲ ਆਏ ਆ, ਫਿਰ ਅਸੀਂ ਤੈਨੂੰ ਆਪੇ ਚਾਰ ਬੰਦੇ ਸਮਝ ਲਈ ਵੀ ਹਾਂ ਭਈ ਸਾਡੀ ਹੈ, ਉਹ ਬਾਕੀ ਜਵਾਬਦਾਰੀ ਸਾਡੀ ਹੈ। ਕਿਉਂ ਬਈ?
ਪਹਿਲਾਂ ਸੌਦਾ ਨੇੜੇ ਲਾਓ।
ਅਸੀਂ ਸ਼ਨੀ ਨਾਲ ਨਹੀਂ ਬੋਰ ਵਾਲਿਆਂ ਨਾਲ ਫਿਰਦਾ ਹੁੰਦਾ ਸੋਨੂੰ, ਅਸੀਂ ਤੈਨੂੰ ਦਿਖਾਈ ਦਿੰਦਾ। ਕਹਿੰਦਾ ਬਈ 20 ਦਿਨ ਕੱਚੀ ਹੈ ਤੇ ਗਾਂ 3 ਮਹੀਨਿਆਂ ਦੀ ਗੱਭਣ, ਹਜੇ ਉਹਦਾ ਝਬੇਲਾ ਵਿੱਚ ਫਿਰਦਾ। ਉਸੇ ਡਰ ਚ ਅਸੀਂ ਅੱਜ ਇੱਕ ਚੈੱਕ ਕਰਾਈ ਸੁਖਾ ਨਾਲ ਦੀ ਹੋ ਖੜੀ ਉੱਥੇ ਤੈਨੂੰ ਗਾਂ ਵੀ ਉਹ ਵੱਡੇ ਭਰਾ ਨਹੀਂ, ਸੌਦਾ ਦਾ ਹਰੇਕ ਗੱਲ ਠੋਕ ਕੇ ਕਰਨਾ ਪੈਣਾ।
ਚੱਲ ਨਾ ਲਓ ਯਾਰ, ਉਧਰ ਲੈ ਕੇ ਚੱਲੋ, ਆ ਜਾਓ ਉਰੇ।
ਹਾਂ, ਇਹਨੇ ਕਰਵਾ ਦੀ ਦਿੰਦਾ ਤਾਂ ਪੁੱਛਣਾ ਯਾਰ, ਅਲਟਰਾਸਾਊਂਡ ਵੀ ਕਰਾ ਲੈਣੀ ਮਾਂ ਦੀ ਰੰਦੀ ਤੂੰ।
ਹਾਂ ਇਹ
ਓਏ, ਕਰਵਾ ਦੀ ਦਿੰਦਾ ਤਾਂ ਅਲਟਰਾਸਾਊਂਡ ਵੀ ਕਰਾ ਲੈਣੀ ਮਾਂ ਦੀ ਲੈਣ ਲੈਣੀ ਨਹੀਂ ਬਾਦਲ ਲੈ ਜਾਣੇ ਤੂੰ ਤੇਰੀ ਮਾਂ ਦੀ ਮਰੀ ਕੌਣ ਕਰਵਾ।
ਇੱਥੇ ਅੱਡੇ ਵਾਲੇ ਕਿਹੜਾ ਬਾਪੂ ਬੈਠਾ ਵਾ। ਹਾਂ, ਇਸੇ ਕੰਮ 'ਚ ਰਵਾਂਗੇ ਜੀ, ਨਗਰ ਨਹੀਂ ਨਾ ਖਰੀਦਣੇ।
ਹਾਂ ਉਹ ਪੁੱਛ ਵਾਲਿਆ ਦੇਖ
ਉਹ ਬਾਈ ਆਪ ਨਹੀਂ ਸਾਨੂੰ ਕੋਈ ਦਿੰਦਾ ਨਹੀਂ, ਕੀ ਕਰੀਏ ਇੱਥੇ ਅਸੀਂ ਟੂਈ ਮਰਾਣੀ ਆ ਖੜ ਕੇ, ਅਸੀਂ ਤਾਂ ਵੇਚ ਕੇ ਰਾਜੀ ਆ।
ਕਿੰਨੇ ਦੀ ਬੋਲ ਬੋਲ।